ਮਹਿਲਾਵਾਂ ਨੂੰ 1100 ਰੁਪਏ ਵਾਲੀ ਗਰੰਟੀ ਤੇ ਆਪ ਸਰਕਾਰ ਨੇ ਚੁੱਪ ਵੱਟ ਲਈ ਹੈ ਤੇ ਇੱਕ ਹੋਰ ਸਾਲ ਔਰਤਾਂ ਨੂੰ ਇੰਤਜ਼ਾਰ ਕਰਨਾ ਪਏਗਾ। ਵਿੱਤ ਮੰਤਰੀ ਨੇ ਦੱਸਿਆ ਕਿ ਪੰਜਾਬ 'ਚ ਮਹਿਲਾਵਾਂ ਦੇ ਲਈ ਮੁਫਤ ਬੱਸ ਸਫ਼ਰ ਅਗਲੇ ਸਾਲ ਵੀ ਜਾਰੀ ਰਹੇਗਾ, ਪਰ ਮਹਿਲਾਵਾਂ ਨੂੰ 1100 ਰੁਪਏ ਵਾਲੀ ਗਰੰਟੀ ਦੇ ਲਈ ਅਜੇ ਹੋਰ ਇੰਤਜ਼ਾਰ ਕਰਨਾ ਪਵੇਗਾ। ਦੱਸ ਦਈਏ ਕਿ ਅੱਜ 26 ਮਾਰਚ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪੰਜਾਬ ਸਰਕਾਰ ਦਾ ਚੌਥਾ ਬਜਟ ਪੇਸ਼ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਮੌਜੂਦਾ ਬਜਟ ਦੇ ਵਿੱਚ ਜਿਹੜੇ ਕਿ 2,36,080 ਕਰੋੜ ਦਾ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਮੇਰਾ ਪੰਜਾਬ ਨੂੰ ਬਦਲਦਾ ਪੰਜਾਬ ਥੀਮ ਤੇ ਜਿਹੜਾ ਕਿ ਲੱਖਾਂ ਕਰੋੜਾਂ ਦਾ ਬਜਟ ਪੇਸ਼ ਕੀਤਾ ਗਿਆ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਮਹਿਲਾਵਾਂ ਨੂੰ ਲੈ ਕੇ ਉਹਨਾਂ ਨੇ ਜਿਹੜਾ ਕਿ ਕਿਹਾ ਹੈ ਕਿ ਇਸ ਨੂੰ ਲੈ ਕੇ ਹਜੇ ਹੋਰ ਇੰਤਜ਼ਾਰ ਕਰਨਾ ਪੈ ਸਕਦਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਅੱਜ ਇਸ ਵਿੱਚ ਬਹੁਤ ਕੁਝ ਖਾਸ ਰਿਹਾ ਤੇ ਔਰਤਾਂ ਦੇ ਲਈ ਉਹਨਾਂ ਨੇ ਬੱਸਾਂ ਦਾ ਉਹਨਾਂ ਨੇ ਕਿਹਾ ਹੈ ਕਿ ਮੁਫਤ ਸਫ਼ਰ ਜਾਰੀ ਰਹੇਗਾ ਤੇ ਉੱਥੇ ਹੀ 1100 ਰੁਪਏ ਵਾਲੀ ਗਰੰਟੀ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ। ਤੇ ਕੀ ਕੁਝ ਹੋਰ ਕੁਝ ਕੀ ਖਾਸ ਹੈ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਮੰਤਰੀ ਹਰਪਾਲ ਚੀਮਾ ਦਾ ਕੀ ਕਹਿਣਾ।
ਪੰਜਾਬ ਦੇ ਨਾ ਨੌਜਵਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਮੁਲਾਜ਼ਮਾਂ ਲਈ ਰੋਡ ਮੈਪ ਸੀ, ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ, ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੀਆਂ-ਨਵੀਆਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਬੀਜੇਪੀ ਦੇ ਸਮੇਂ ਹੋਈ, ਕਾਂਗਰਸ ਪਾਰਟੀ ਦੇ ਸਮੇਂ ਹੋਈ। ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ, ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਘੜੀ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਵੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮਿਲਿਆ। ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ, ਨੌਜਵਾਨਾਂ ਨੇ ਸੁਣਿਆ ਕਿ ਚਿੱਟਾ ਨਾਂ ਦਾ ਕੋਈ ਨਸ਼ਾ ਪੰਜਾਬ 'ਚ ਆਏਗਾ। ਔਰ ਉਸ ਸਮੇਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਔਰ ਉਸ ਦੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਾਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ 2017 'ਚ ਸਰਕਾਰ ਬਣਾਈ।
ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨੂੰ ਨਹੀਂ ਬਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋ ਗਏ ਹੋਣ, ਚਲੇ ਗਏ ਹੋਣ ਕੈਪਟਨ ਸਾਹਿਬ, ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ, ਜਿਹੜੀ ਬਚਦੀ ਖੁਚਦੀ ਕਾਂਗਰਸ ਆ, ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿੱਟਾ ਖਤਮ ਕਰੂੰਗਾ, ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ। ਪਰ ਨਹੀਂ, 5 ਸਾਲ ਜੋ ਡਿਜ਼ਾਈਨ, ਜੋ ਸਾਜ਼ਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ, ਉਸੇ ਸਾਜ਼ਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ, ਕੈਪਟਨ ਸਾਹਿਬ ਨੇ ਦਿੱਤਾ। ਇਹ ਸੱਚ ਹੈ, ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ। 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਆਈ ਤਾਂ ਆਉਣ ਸਾਰ ਸਭ ਤੋਂ ਪਹਿਲਾ ਹਮਲਾ ਅਸੀਂ ਨਸ਼ਾਖੋਰਾਂ ਦੇ ਖਿਲਾਫ ਕੀਤਾ, ਨਸ਼ਾ ਤਸਕਰਾਂ ਦੇ ਖਿਲਾਫ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ। ਤੁਸੀਂ ਸਾਰੇ ਗਵਾਹ ਹੋਗੇ, ਮੈਂ ਵੀ ਉਸ ਪੰਜਾਬ ਕੈਬਨਿਟ ਦਾ ਹਿੱਸਾ ਜਿਹਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30,000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ 'ਚ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ 30,000 ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ, ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੁਜ਼ਗਾਰ ਦੇ ਨੇੜੇ ਜਾਊਗਾ ਔਰ ਰੁਜ਼ਗਾਰ ਪ੍ਰਾਪਤੀ ਵੱਲ ਵਧੂਗਾ। ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਅੱਜ ਅਸੀਂ 50,000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਦਾ ਵਿਸ਼ਵਾਸ ਬਹਾਲ ਕੀਤਾਗਾ। ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਹਾਲ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ, ਕਿਉਂਕਿ ਉਜੜਦੇ ਪੰਜਾਬ ਦੀ ਨੀਂਹ ਕਿ ਪੰਜਾਬ ਨੂੰ ਕਿਵੇਂ ਉਜਾੜਨਾਗਾ, ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ, ਇਹਦੀ ਨੀਂਹ ਕਾਂਗਰਸ ਪਾਰਟੀ ਨੇ ਰੱਖੀ, ਅਕਾਲੀ ਦਲ ਬੀਜੇਪੀ ਨੇ ਰੱਖੀ। ਪਰ ਲੇਕਿਨ ਅਸੀਂ ਇੱਕ ਬਸਦਾ ਪੰਜਾਬ ਬਣਾ ਰਹੇ ਹਾਂ। ਇੱਕ ਉਹ ਪੰਜਾਬ ਜਿਹੜਾ ਘੁੱਗ ਬਸਦਾ ਹੁੰਦਾ ਸੀਗਾ, ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ, ਪੰਜਾਬ ਸਾਡਾ ਨੰਬਰ 1 ਸੂਬਾ ਗਾ। ਅੱਜ ਅਸੀਂ ਉਹਨੂੰ ਬਸਦਾ ਪੰਜਾਬ ਬਣਾ ਰਹੇ ਹਾਂ, ਜਿਹੜਾ ਕਿ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਸਮੇਂ ਉਜੜਦਾ ਪੰਜਾਬ ਬਣਾਤਾ ਸੀ।
ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ। ਜਦੋਂ ਪੰਜਾਬ ਵਿੱਚ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ, ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ। ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ। ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੁਝ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ, ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ। ਕੈਬਨਿਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ, ਇਹ ਸਾਰਾ ਪੰਜਾਬ ਜਾਣਦਾ। ਪਰ ਲੇਕਿਨ ਅਸੀਂ ਕੀ ਵਧਾਇਆ? ਅਸੀਂ ਪੰਜਾਬਵਾਦ ਵਧਾਇਆਗਾ। ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ। ਅਸੀਂ ਪਰਿਵਾਰਵਾਦ ਨਹੀਂ ਵਧਾਇਆ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ, ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ, ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਅੱਜ ਵੀ ਗਵਾਹ ਗੇ। ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ, ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ, ਪਰ ਲੇਕਿਨ ਅੱਜ ਵੀ ਉਹ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। ਪੰਜਾਬ।